ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਭ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ। ਮਾਂ ਤ੍ਰਿਪਤਾ ਦੀ ਕੁੱਖ ਦਾ ਜਾਇਆ, ਮਾਂ ਤ੍ਰਿਪਤਾ ਦੀ ਕੁੱਖ ਦਾ ਜਾਇਆ, ਕਾਲੂ ਘਰ ਰੱਬ ਆਪ ਸੀ ਆਇਆ। ਭੈਣ ਨਾਨਕੀ ਆਖੇ ਨਾਨਕ, ਸਭ ਦੁਨੀਆ ਨੂੰ ਤਾਰਨ ਆਇਆ। ਮਾਪਿਆਂ ਨਾਨਕ ਪੜ੍ਹਨੇ ਪਾਇਆ, ਮਾਪਿਆਂ ਨਾਨਕ ਪੜ੍ਹਨੇ ਪਾਇਆ, ਪਾਂਧੇ ਨੂੰ ਇੱਕ ਓਂਕਾਰ ਪੜ੍ਹਾਇਆ। ਕਿਰਤ ਕਮਾਈ ਫਰਜ਼ ਸਮਝ ਕੇ, ਕਿਰਤ ਕਮਾਈ ਫਰਜ਼ ਸਮਝ ਕੇ, ਸੱਚਾ ਸੌਦਾ ਕਰਕੇ ਆਇਆ। ਬਾਣੀ ਜਪਦਿਆਂ ਵਿਚਾਰ ਕਰਦਿਆਂ, ਬਾਣੀ ਜਪਦਿਆਂ ਵਿਚਾਰ ਕਰਦਿਆਂ, ਕਾਜੀ ਸਿੱਧੇ ਰਾਹੇ ਪਾਇਆ। ਵਲੀ ਕੰਧਾਰੀ ਕੌਡਾ ਤਾਰੇ, ਪੱਥਰ ਤੇ ਜਾ ਪੰਜਾ ਲਾਇਆ। ਅਲੋਪ ਹੋਏ ਵਿੱਚ ਵੇਈਂ ਤਿੰਨ ਦਿਨ, ਅਲੋਪ ਹੋਏ ਵਿੱਚ ਵੇਈਂ ਤਿੰਨ ਦਿਨ, ਅੱਵਲ ਅੱਲਾ ਨੂਰ ਉਪਾਇਆ। ਨਾਮ ਜਪੋ ਤੇ ਕਿਰਤ ਕਰੋ ਦਾ, ਵੰਡ ਕੇ ਛਕੋ ਦਾ ਪਾਠ ਪੜ੍ਹਾਇਆ। ਦੁਨੀਆ ਸਿੱਧੇ ਰਾਹੇ ਪਾ ਕੇ, ਦੁਨੀਆ ਸਿੱਧੇ ਰਾਹੇ ਪਾ ਕੇ, ਜਾ ਕਰਤਾਰਪੁਰ ਨਗਰ ਵਸਾਇਆ, ਜਾ ਕਰਤਾਰਪੁਰ ਨਗਰ ਵਸਾਇਆ।